ਆਲੂਆਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਓ, ਫਿਰ ਇਹਨੂੰ ਪਤਲਾ ਪਤਲਾ ਸਲਾਈਸਾਂ ਵਿੱਚ ਕੱਟ ਲਿਓ। ਤਿੰਨ ਚਾਰ ਵਾਰੀ ਸਾਫ਼ ਪਾਣੀ ਵਿੱਚ ਧੋ ਕੇ ਕਿਸੇ ਵੀ ਛੰਨੀ ਵਿੱਚ ਪਾ ਕੇ ਸਾਈਡ ਤੇ ਰੱਖ ਦਿਓ। ਫਿਰ ਤੁਸੀਂ ਕੋਈ ਵੀ ਲੈ ਲਿਓ ਸਟਿੱਕ, ਜਿਹੜੀ ਕਿ ਪਤਲੀ ਹੋਵੇ, ਜ਼ਿਆਦਾ ਮੋਟੀ ਨਾ ਹੋਵੇ। ਉਸ ਤੋਂ ਬਾਅਦ ਇਹਨਾਂ ਨੂੰ ਫੋਲਡ ਕਰ ਕਰਕੇ ਤੇ ਇਹਦੇ ਵਿੱਚ ਤੁਸੀਂ ਪਾਉਂਦੇ ਜਾਇਓ। ਜਦੋਂ ਹੀ ਤੁਹਾਡਾ ਵਧੀਆ ਜਿਹਾ ਫਲਾਵਰ ਹੋ ਗਿਆ ਤਿਆਰ, ਫਿਰ 2 ਕੱਪ ਲਵਾਂਗੇ ਬੇਸਨ ਦੇ, 2 ਚਮਚ ਲਵਾਂਗੇ ਮੈਦੇ ਦੇ, ਜ਼ਰੂਰਤ ਅਨੁਸਾਰ ਪਾਵਾਂਗੇ ਨਮਕ, ਮਿਰਚ, ਧਨੀਆ ਪਾਊਡਰ, ਰੰਗ ਲਈ ਪਾਵਾਂਗੇ ਹਲਦੀ, ਥੋੜ੍ਹੀ ਪਾਵਾਂਗੇ ਮੇਥੀ। ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਵਧੀਆ ਜਿਹਾ ਪੇਸਟ ਤਿਆਰ ਕਰ ਲਾਂਗੇ। ਜਿਹੜਾ ਪੇਸਟ ਹੈ ਨਾ ਜ਼ਿਆਦਾ ਗਾੜ੍ਹਾ ਹੋਵੇ ਤੇ ਨਾ ਜ਼ਿਆਦਾ ਪਤਲਾ, ਤਾਂ ਕਿ ਜਿਹੜਾ ਬੇਸਨ ਆ ਉਹ ਚੰਗੀ ਤਰ੍ਹਾਂ ਫਲਾਵਰਾਂ ਦੇ ਉੱਪਰ ਚੜ੍ਹ ਜਾਵੇ। ਉਸ ਤੋਂ ਬਾਅਦ ਜੀ ਆਪਾਂ ਖੁੱਲ੍ਹੀ ਜਿਹੀ ਲਵਾਂਗੇ ਕੜਾਹੀ, ਤੇ ਕੜਾਹੀ ਤੁਹਾਡੀ ਥੋੜ੍ਹੀ ਜਿਹੀ ਡੂੰਘੀ ਵੀ ਹੋਣੀ ਚਾਹੀਦੀ ਹੈ। ਉਹਦੇ ਵਿੱਚ ਪਾਇਓ ਤੇਲ ਤੇ ਉਹਨੂੰ ਚੰਗੀ ਤਰ੍ਹਾਂ ਗਰਮ ਕਰ ਲਿਓ। ਫਿਰ ਸਾਰੀਆਂ ਸਟਿੱਕਾਂ ਨੂੰ ਬੇਸਨ ਵਿੱਚ ਕਰਿਓ ਡਿੱਪ ਤੇ ਕੜਾਹੀ ਵਿੱਚ ਪਾਉਂਦੇ ਜਾਇਓ। 4 ਤੋਂ 5 ਮਿੰਟ ਤੱਕ ਬਹੁਤ ਹੀ ਵਧੀਆ ਮਜ਼ੇਦਾਰ ਜਿਹੇ ਸਨੈਕਸ ਫਲਾਵਰ ਬਣ ਕੇ ਤਿਆਰ ਹੋ ਜਾਣਗੇ। ਬੱਚਿਆਂ ਨੂੰ ਦਿਓਗੇ, ਬੜੇ ਹੀ ਖੁਸ਼ ਹੋਣਗੇ। ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ।